ਰਾਮਪੁਰਾ ਸਿਟੀ ਵਿਖੇ ਗੁਰੂ ਨਾਨਕਪੁਰਾ ਮੁਹੱਲਾ ਦੇ ਦੋ ਸਟੂਡੈਂਟਾਂ ਦੇ ਵਿੱਚ ਆਪਸ ਵਿੱਚ ਤਕਰਾਰ ਹੋਇਆ ਸੀ। ਮੁੜ ਕੇ ਬਾਅਦ ਵਿੱਚ ਇੱਕ ਸਟੂਡੈਂਟ ਨੇ ਆਪਣੇ ਦੋ ਹੋਰ ਸਾਥੀ ਨਾਲ ਲੈ ਕੇ ਤੇ ਜਿਹੜੇ ਦੂਜੇ ਸਟੂਡੈਂਟ ਨਾਲ ਤਕਰਾਰ ਹੋਇਆ, ਉਹਦੇ ਘਰੇ ਚਲੇ ਗਏ ਹਥਿਆਰ ਲੈ ਕੇ ਤੇ ਉਹਨਾਂ ਨੇ ਉਹਦੇ ਨਾਨੇ ਦੇ ਸੱਟਾਂ ਮਾਰੀਆਂ। ਨਾਨਾ ਉਹਦਾ ਪਰਮਜੀਤ ਸਿੰਘ, ਜਿਹੜਾ ਰਿਟਾਇਰ ਪਟਵਾਰੀ ਆ ਤੇ ਉਹਦੀ 62 ਸਾਲ ਉਮਰ ਆ, ਉਹਦੇ ਸੱਟਾਂ ਮਾਰ ਦਿੱਤੀਆਂ ਤੇ ਇਹਨੂੰ ਵੀ ਮਾਰਕੁੱਟ ਕਰਨ ਦੀ ਕੋਸ਼ਿਸ਼ ਕੀਤੀ ਤੇ ਜੋ ਪਰਮਜੀਤ ਸਿੰਘ ਨੇ ਆਪਣੇ ਸੈਲਫ ਡਿਫੈਂਸ ਲਈ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਫਾਇਰ ਵੀ ਕੀਤੇ ਆ। ਤੇ ਜੋ ਇਸ ਸੰਬੰਧੀ ਅਸੀਂ ਪਰਮਜੀਤ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ 137 ਅੰਡਰ ਸੈਕਸ਼ਨ 333, 115(2), 351(2), 3/5 BNS ਤਹਿਤ ਸਿਟੀ ਰਾਮਪੁਰਾ ਵਿਖੇ ਦਰਜ ਕਰ ਲਿਆ ਤੇ ਇਹਦੇ ਵਿੱਚ ਦੋ ਸਟੂਡੈਂਟ ਵੀ ਜ਼ਖਮੀ ਹੋਏ ਆ, ਉਹਨਾਂ ਦੀ ਵੀ ਅਸੀਂ ਸਟੇਟਮੈਂਟ ਜਿਹੜੀ ਹੈ ਦਰਜ ਕਰ ਰਹੇ ਹਾਂ ਤੇ ਇਹਦੀ ਜਿਹੜੀ ਹੈ ਮੁਕੱਦਮੇ ਦੀ ਤਫਤੀਸ਼ ਜਾਰੀ ਹੈ। ਤਫਤੀਸ਼ ਮੁਕੰਮਲ ਕਰਕੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।